ਸੂਬੇਦਾਰਨੀਆਂ ਬਣ ਕੇ ਜਾਣਾ।
ਡੈਡੀ ਜੀ, ਮੇਰੀ ਗੱਲ ਸੁਣੋ।
ਹਾਂ।
ਜਿਹੜਾ ਤੁਹਾਨੂੰ ਪਰਫਿਊਮ ਲਿਆ ਕੇ ਦਿੱਤਾ ਕਿੱਥੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ?
ਜਿਹੜਾ ਪਰਫਿਊਮ ਤੁਹਾਨੂੰ ਲਿਆ ਕੇ ਦਿੱਤਾ ਕਿੱਥੇ ਆ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਮੈਂ ਖੋਲਿਆ ਹੀ ਨਹੀਂ ਅਜੇ ਤੱਕ, ਮੈਨੂੰ ਪਤਾ ਹੀ ਪਤਾ
ਕਿੱਥੇ ਹੈ, ਕਿੱਥੇ
ਕੀ
ਹੀ ਨਹੀਂ ਮੈਨੂੰ।
ਤੁਹਾਡੇ ਵਾਲਾ ਕਿੱਥੇ ਅਰਮਾਨੀ ਦਾ ਪਰਫਿਊਮ ਕਿੱਥੇ ਆ?
ਗਵਾਚ ਗਿਆ? ਕੀ ਗਵਾਚ ਗਿਆ ਵਾ?
ਪਰਫਿਊਮ ਉੱਥੇ ਤਾਂ ਤਾਲੇ ਮਾਰਤੇ ਹੁਣ ਸਾਰੇ ਕਿਤੇ। ਤੂੰ ਪਾਇਆ ਨਹੀਂ ਆ?
ਉਹ ਠੀਕ ਕੋਚ ਸਾਹਿਬ,
ਸਾਰਾ ਵਿਖਾ ਨਾ ਮੈਨੂੰ ਪੂਰੀ ਟੌਰ।
ਤੁਸੀਂ ਤੁਹਾਡੀ ਕਨਵਰਸੇਸ਼ਨ ਮੁੱਕੇ ਤੇ ਫੇਰ ਵਾ।
ਸੰਦੀਪ ਹੋਣਾ ਦਾ।
ਚੁੱਕ ਲੋ।
ਆ ਗਿਆ ਫਿਰ ਗਿਆ।
ਲੋ ਵੀ, ਪ੍ਰੋਗਰਾਮ ਅੱਜ ਹੈਗਾ ਜਾਗੋ ਦਾ, ਸਾਰੇ ਜਣੇ ਤਿਆਰ ਵਾ ਤੇ ਬੀਬੀਆਂ ਨੇ ਪਾ ਲਏ ਆ ਆਪਣੇ ਸੂਟ ਜੋ ਵੀ ਇੰਨੇ ਛੇਆਂ ਚਵਾਂ ਪੰਜਾਂ ਛੇਆਂ ਮਹੀਨਿਆਂ ਦੇ ਬਣਦੇ ਸੀ।
ਲੋ। ਹਾਂ, ਸਤਿ ਸ੍ਰੀ ਅਕਾਲ। ਤਿਆਰ ਹੁੰਦੇ ਆ।
ਤੇ ਯਾਰ ਵੀ ਆ ਗਿਆ ਤੁਹਾਡਾ।
ਮੇਰਾ ਯਾਰ ਜੁੰਡੀ ਦਾ ਆ ਗਿਆ ਧੋਣੀਆਂ।
ਉਧਰ ਬੋਲੀਆਂ ਬੋਲੀਆਂ ਪੈਣੀਆਂ ਇੱਕ ਬੰਨੇ, ਇਹਨਾਂ ਨੇ ਬਾਈਪਾਸ ਹੋ ਜਾਣਾ ਵਾ। ਉਧਰ ਕੀ ਬਣ ਡਿਆ ਆ?
ਆਈ ਮੈਂ ਆਪਣੇ ਗਰਮਾ ਗਰਮੀ
ਕਾਂਡਿਆ ਓਏ,
ਉਹ ਮੈਂ ਮੈਂ ਜਾਬਾ ਪਾਉਣ ਨਹੀਂ ਜੋ।
ਨਹੀਂ।
ਉਹ ਜਰਾਬਾਂ ਲਾਉਣ ਡਿਆ ਤੁਹਾਡੀਆਂ।
ਹਾਂ।
ਹਾਂਜੀ ਭੈਣ ਜੀ, ਬਹੁਤ ਠੀਕ ਆ, ਬਹੁਤ ਸੋਹਣੇ ਲੱਗਣ ਡੇ ਤੁਸੀਂ, ਬਹੁਤ ਲਿਸ਼ਕਾ ਮਾਰਨ ਡੇ ਆ।
ਕਿਆ ਬਾਤ!
ਮਾਸੀ, ਹੁਣ ਤੁਸੀਂ ਕੈਮਰਾ ਚਾਲੂ, ਚੇਤਾ ਆ ਗਿਆ, ਕਿਹਦਾ ਤੁਸੀਂ ਬਾਰ-ਬਾਰ ਨਾਂ ਲੈਨੇ ਆ? ਉਹ ਉਹ ਕਹਿੰਦੇ ਮੈਨੂੰ ਹਾਏ ਜ਼ਰੂਰ ਕਿਉਂ,
ਹੈਲੋ, ਮੈਨੂੰ ਨਾਂ ਨਹੀਂ ਆਉਂਦਾ।
ਕਾਕਾ, ਜਿਹੜੀ ਭੈਣ ਮੈਨੂੰ ਆਂਦੀ ਆ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਜਿਹੜੀ ਮਿਲਦੀ ਆ ਮਾਸੀ।
ਤੂੰ ਮੈਨੂੰ ਅੱਜ ਹੈਲੋ ਹਾਏ ਕਰ ਦਿਆ ਕਰੀ, ਮੈਂ ਤੈਨੂੰ ਅੱਜ ਹੈਲੋ ਕਰਦੀ। ਹੈਲੋ ਹਾਏ।
ਸਾਨੂੰ ਨਹੀਂ ਪਤਾ, ਮਾਸੀ ਮਾਸੀ ਨੂੰ ਕੋਈ ਅਮਰੀਕਾ ਦੇ ਵਿੱਚ ਮਿਲਦੇ ਆ ਤੇ ਉਹ ਸਾਡਾ ਜ਼ਿਕਰ ਕਰਦੇ ਆ ਵੀ ਤੁਸੀਂ ਵੀਡੀਓ 'ਚ ਜਾ ਕੇ ਸਾਨੂੰ ਹਾਏ ਕਰ ਦਿਓ। ਹਾਏ ਹਾਏ ਕਰਤਾ ਅਸੀਂ ਸਾਰਿਆਂ ਨੂੰ। ਮੇਰਾ ਟੌਰ ਵਿਖਾਓ ਆ, ਚੈੱਕ ਕਰੋ, ਵਧੀਆ ਲੱਗਣ ਡਿਆ।
ਹਾਂ ਹਾਂ, ਨਾ ਬਹੁਤ ਬਹੁਤ ਟੌਰ, ਬਹੁਤ ਬਹੁਤ ਟੌਰ।
ਡੈਡੀ, ਫਲੈਸ਼ ਤੋਂ ਹੱਥ ਥੋੜਾ ਸਾਈਡ ਤੇ ਕਰੋ। ਬੋਲੀਆਂ ਹੁਣ ਪੂਰੀਆਂ ਪੈਣੀਆਂ। ਐਸ ਕੌਰ ਦਾ ਪ੍ਰੋਗਰਾਮ ਆ ਉੱਥੇ, ਐਸ ਕੌਰ ਜਿਹੜੀ ਗਾਉਣ ਵਾਲੀ ਆਈ, ਉਹ ਤਾਂ ਮੈਂ ਤਾਂ ਪਹਿਲੀ ਵਾਰ ਵੇਖਣੀ ਆ, ਸੁਣੀ ਜ਼ਰੂਰ ਵਾ ਮੈਂ ਆਪਣਾ YouTube video ਦੇ ਵਿੱਚ।
ਅੱਛਾ
ਤੇ ਬਾਕੀ ਤੁਸੀਂ ਇਹ
ਅੱਛਾ ਜੀ।
ਮੋਨੂ,
ਦੱਸੋ ਵੀ ਟੌਰ ਕਿੱਦਾਂ ਵਾ? ਓਕੇ ਰਿਪੋਰਟ ਆ। ਮੰਮੀ, ਕੀ ਗਵਾਚ ਗਿਆ? ਕੀ ਹੋ ਗਿਆ?
ਫੋਨ ਗਵਾਚਾ।
ਮੇਰਾ ਨਹੀਂ ਗਵਾਚ ਗਿਆ, ਮੋਨੂ ਨੇ ਪਰਫਿਊਮ ਲੈਣਾ ਸੀ ਤੇ ਫੇਰ ਮੈਂ ਕੱਢ ਕੇ ਲਿਆਈ।
ਉਧਰ ਪ੍ਰਾਹੁਣੇ ਤੇ ਪ੍ਰਾਹੁਣਾ ਚ ਆ ਗਿਆ ਵਾ ਤੇ ਅਸੀਂ ਰਹਿ ਗਏ ਆ। ਚਲੋ ਫਿਰ ਪਹੁੰਚੋ ਤੁਸੀਂ, ਆਪਾਂ ਇਕੱਠੇ ਚੱਲਦੇ ਆ।
ਮੇਰਾ ਕਿੰਨਾ ਕੁ ਟੌਰ
ਬਹੁਤ ਟੌਰ ਆ, ਬਹੁਤ ਟੌਰ ਆ।
ਮੇਰੇ ਤੋਂ ਜ਼ਿਆਦਾ ਤਾਂ ਨਹੀਂਗਾ
ਲੱਗਦੀ ਮੁੰਡੇ ਦੀ ਭੂਆ।
ਨਹੀਂ ਨਹੀਂ ਡੈਡੀ, ਡੈਡੀ ਤੁਸੀਂ ਪੱਗ ਕਿਉਂ ਨਹੀਂ ਬੰਨੀ ਉਹਦਾ?
ਹੈ? ਨਹੀਂ ਭਾਈ, ਪਰਨਾ ਵਧੀਆ ਵਾ ਨਾ, ਕੰਨਾਂ ਨੂੰ ਉਹਦਾ ਹੋਣ ਡਿਆ ਵੀ
ਬਹੁਤ ਸੋਹਣੇ ਲੱਗਣ ਡੇ ਦੋਵੇਂ ਜਣੇ, ਵਧੀਆ ਲੱਗਣ ਡੇ, ਜੱਚਣ ਡੇ।
ਨਹੀਂ ਮੰਮੀ ਤੇਰੀ ਜੱਜ ਸੋਹਣ ਲੱਗਦੀ।
ਸਾਰੇ ਜਾਣੇ ਕਮੈਂਟ ਕਰਕੇ ਦੱਸੋ ਕਿਹਦਾ ਜ਼ਿਆਦਾ ਟੌਰ।
ਤੁਹਾਡਾ ਹੀ ਟੌਰ ਹੋਣਾ ਮੈਂ ਕਿ ਤੁਹਾਨੂੰ ਪਤਾ ਵਾ, ਤੁਹਾਨੂੰ ਹੀ ਕਮੈਂਟ ਹੋਣੇ ਆ, ਤਾਈਓ ਹੀ ਮੰਮੀ ਆਹ ਸਵਾਲ ਕਰ ਦੂ।
ਮੋਨੂ ਨੇ ਨਾ ਬੂਹਾ ਮਾਰਿਆ।
ਲੈ ਵੀ ਅੱਜ ਤੀਜਾ ਦੂਜਾ ਪ੍ਰੋਗਰਾਮ, ਦੂਜਾ ਕਿ ਤੀਜਾ, ਜਿੱਦਾਂ ਦਾ ਮੋਨੂ ਆਇਆ ਤਿਆਰ ਹੁੰਦਾ ਸੋਹਣਾ ਲੱਗਣ ਡਿਆ। ਇੱਕੋ ਹੀ ਸਵਾਲ ਪੁੱਛ ਪੁੱਛ ਕੇ ਜਾਨ ਖਾ ਲਈ ਮੇਰੀ।
ਜੇ ਬੰਦਾ ਪ੍ਰੋਗਰਾਮ ਤੇ ਸੋਹਣਾ ਲੱਗੇ ਕੀ ਫਾਇਦਾ?
ਸੋਹਣਾ ਲੱਗਣ ਡਿਆ।
ਵਾਹ, ਠੀਕ ਆ।
ਵਾਹ, ਉਹਨੇ ਨਾਲ ਹੀ ਪੁੱਛ ਲਿਆ ਵਾਲ ਠੀਕ ਆ। ਇਹ ਕੀ ਅੰਦਰੋਂ ਅੰਦਰੋਂ ਕੀ ਹੈਬਿਟ ਪਈ ਆ?
ਨਹੀਂ ਮੰਮੀ ਦਾ ਟੌਰ ਹੀ ਨਹੀਂ, ਮੰਮੀ ਦਾ ਟੌਰ।
ਆ ਪਾਉਣਾ ਪਰਫਿਊਮ।
ਇਹ ਕਿਹੜਾ ਵਾ? ਉਹ ਪਾਉਣਾ ਇਹਨਾਂ ਦੂਜਾ ਮਾਸੜ ਤੋਂ ਪਾ ਲੈਣਾ ਵਾ।
ਡੈਡੀ, ਜਿਹਨੂੰ ਤੁਸੀਂ ਫੋਨ ਲਾਉਣ ਡਿਆ ਉਹਦਾ ਫੋਨ ਤੇ ਉਹ ਵੱਜਣ ਡਿਆ ਵਾ। ਤੁਹਾਨੂੰ ਉਹ ਫੋਨ ਨਹੀਂ ਸੁਣ ਡਿਆ? ਬੇਬੀ ਆਂਟੀ ਨੂੰ ਫੋਨ ਲਾਉਣ ਡਿਆ ਤੇ ਫੋਨ ਇੱਥੇ ਵੱਜਣ ਡਿਆ ਆਂਟੀ ਦਾ।
ਇੰਨੇ ਪਰਫਿਊਮ ਲਿਆਂਦੇ, ਮੈਨੂੰ ਲੱਭਣ ਨਹੀਂ ਡਿਆ ਪਾਉਣ ਨੂੰ ਕੋਈ।
ਇੱਧਰ ਘੜੀ ਚੈੱਕ ਕਰ ਦੋ।
ਆਹ ਵੇਖ ਤੂੰ, ਖਲੋ ਜਾ, ਆਹ ਵੇਖ।
ਸਾਂਭੇ ਗਏ।
ਹਾਂ, ਮਾੜੀ ਆ ਫਿਰ।
ਅੱਛਾ,
ਆਹ ਵੇਖ ਤੂੰ, ਆ ਬੱਜੇ ਕੀਤਾ।
ਇੱਧਰ ਮਾੜੀ ਆ। ਕਿਆ ਤੂੰ ਇੱਧਰ
ਘੜੀਆਂ ਦੇ ਮਾਸੜ ਦੀ ਵਿਖਾ ਦੋ ਹੁਣ, ਮਾਸੜਾ ਨੂੰ ਵਿਖਾ ਦੇ।
ਤੂੰ ਪੱਲੇ ਨਹੀਂ ਵੇਖ ਵੇਖ ਇੱਧਰ ਚਾਹ ਰੱਖੀ।
ਮਾਸੜ ਜੀ ਢਿੱਲੇ ਜੇ ਹੋ ਗਏ ਤੁਸੀਂ ਵਿਆਹ ਵੇਖ। ਚਲੋ ਮਾਰੋ ਐਂਟਰੀ ਵਨ ਬਾय ਵਨ। ਮਾਮੀ ਟੌਰ ਤੇ ਵਿਖਾ ਪਹਿਲਾਂ। ਐ ਧੋਨੀ ਭਾਜੀ ਸੇ ਹਾਏ। ਬੜੇ ਟੌਰ ਮਾਰੇ ਸੀ ਸਾਰਿਆਂ ਨੇ। ਤੁਹਾਡੇ ਤੁਹਾਡੇ ਕੁੜਤੇ ਪਜਾਮੇ ਮਾਸੜ ਨਾਲ ਲਾਈਟ ਲਾਈਟ ਜੇ ਰਲ ਗਏ ਸਗੋਂ। ਕੀ ਹੋਇਆ? ਕੀ ਗੱਲਾਂ ਕਰ ਰਹੇ ਹੋ? ਕੀ ਗੱਲਾਂ ਕਰ ਰਹੇ ਹੋ? Stage is set.
ਹੋਰ ਭਾਈ
ਵਧੀਆ ਵਧੀਆ, ਬਸ ਆ ਜਿੱਦੋਂ ਤੁਸੀਂ ਵੇਖ ਲਿਆ ਉਦੋਂ ਪਹੁੰਚ ਗਏ। ਸਟੇਜ ਸੈੱਟ, ਸਟੇਜ ਸੈੱਟ ਵਾ ਤੇ ਪਰ ਹਲੇ ਪਹੁੰਚੇ ਨਹੀਂ ਹੈ ਕਲਾਕਾਰ।
ਕਲਾਕਾਰ ਆਉਣਗੇ ਜੇ, ਵੇਟ ਕਰਾਉਂਦੇ ਹੁੰਦੇ ਕਲਾਕਾਰ, ਤੈਨੂੰ ਪਤਾ।
ਇੱਧਰ ਵੇਖੋ ਵਿਊ ਕਿੰਨਾ ਵਧੀਆ ਆਉਣ ਡਿਆ ਪਿੱਛੇ। ਉਹ ਮੈਂ ਪਿੱਛੇ ਵਿਊ ਕਿੰਨਾ ਵਧੀਆ ਆਉਣ ਡਿਆ ਬੱਦਲਾਂ ਦਾ।
ਬੱਦਲਾਂ ਦਾ, ਸਹੀ ਗੱਲ ਆ।
ਹਾਂ, ਬੱਦਲ ਹੋ ਗਏ ਤਾਂ ਕਰਕੇ। ਹੋਰ ਭਾਜੀ ਠੀਕ ਠਾਕ ਜੀ?
ਚਾਚੀ, ਸਤਿ ਸ਼੍ਰੀ ਅਕਾਲ।
ਹਾਂ, ਕਰ ਗੱਲ ਜੱਸੇ ਜੱਟ। ਪਿਛਾਂਹ ਹੋ ਯਾਰ, ਟੌਰ ਵਿਖਾ ਪਹਿਲਾਂ ਤੂੰ। ਵਿਆਹ ਵਾਲਾ ਮੁੰਡਾ ਏ। ਕਰ ਗੱਲ। ਪੂਰਾ ਫੱਬਣ ਚਾਹ ਪੂਰਾ ਵਾ, ਪੂਰਾ ਫੁੱਲ। ਆਹ ਕੌਣ ਵਾ?
ਇਹ ਮੇਰੀ ਭੈਣ ਵਾ।
ਆਹ ਕੌਣ ਆ?
ਵੱਡੀ ਭੈਣ ਆ, ਹਾਈਟ ਚ ਨਿੱਕੀ ਪਰ।
ਇਹ ਕੌਣ ਹੈ? ਇਹ ਕੌਣ ਹੈ?
हम भाई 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 बहन भाई बहन भाई बहन। ये हमारी मौसी है, हमारी मौसी।
ਆ ਹਰਿਆਣਵੀ ਕਿੱਦਾਂ ਬੋਲਣ ਡਿਆ ਪਿਆ ਵਿਨੋਦ?
ਮੈਂ ਮੈਂ ਤੇ ਹੈ ਹੀ ਤੇਰਾ ਭਰਾ ਤੋਂ ਨਾ।
ਗੱਲ ਫਿਰ ਉਹਦੇ ਨਾਲ ਨਹੀਂ ਹੋਣਾ ਵਾ।
ਲੈ ਦੇਖੀ ਜਾ।
ਗਦ ਫਿਰ ਉਹ ਹੋਰ ਦੀਦੀ ਫਿਰ ਬਾਕੀ ਕਿੱਥੇ ਆ? ਅੰਦਰ ਵਾ? ਅੱਛਾ, ਤੁਸੀਂ ਪਹਿਲਾਂ ਪਹੁੰਚ ਗਏ ਹੋ ਏਡੀ ਦੂਰੋਂ, ਅੱਜ ਨੰਬਰ ਲੈ ਗਏ ਤੁਸੀਂ ਵਰਿਆਂ ਵਾਲੇ। ਬਹੁਤ ਸੋਹਣੇ ਲੱਗਣ ਡੇ, ਪਰ ਬਹੁਤ ਸੋਹਣੇ ਲੱਗਣ ਡੇ। ਮੈਂ ਹਾਂ ਆਹੋ ਮੇਣਾ ਲਾਤਾ ਤੁਸੀਂ। ਚਲੋ ਬਾਕੀਆਂ ਨੂੰ ਮਿਲ ਲਈ, ਆ ਜਾਓ। ਹਾਈ ਇਦਾਂ ਦੀ ਚੀਜ਼ ਆ ਵੱਜਦੇ ਫੀਲਿੰਗ ਜੀ ਆਉਂਦਾ ਵੀ ਨਾ ਨੱਚਣ ਵਾਲੀ। ਇਹ ਤਾਂ ਲੱਤ ਨੂੰ ਵੇਖਿਆ ਮਾੜੀ ਜਿਹੀ ਘਮਾਈ ਕਰਨ ਡਿਆ ਵੀ ਥੋੜਾ ਥੋੜਾ। ਦੀਦੀ ਹੁਣ ਦੀਦੀ ਲੱਗ ਨਹੀਂ ਆ, ਹੋ ਸਕਦਾ ਉਹਨੇ ਵਲੌਗ ਵੇਖ ਹੀ ਲੈਣਾ ਮੇਰਾ। ਸੋਹਣੀਆਂ ਲੱਗਣ ਡੀਆਂ ਬਹੁਤ ਇੱਕੋ ਜਿਹੀਆਂ ਮੈਚਿੰਗ ਕਰ। ਦੀਦੀ, ਦੀਦੀ ਉਰੇ ਆਈ ਇੱਕ ਮਿੰਟ, ਉਰੇ ਆਇਓ, ਉਰੇ ਤੇ ਆਇਓ। ਤਾਰੀਫ ਕਰ ਲਈ, ਤੁਹਾਨੂੰ ਲਾਗੇ ਸੱਦਿਆ ਵਾ। ਮੈਂ ਕੀਤੀ ਨਹੀਂ ਅਜੇ, ਪਹਿਲਾਂ ਹੀ thank you ਹੋ ਗਿਆ।
ਜੋਤੀ, ਜੇ ਤੂੰ ਹੁਣ ਬੈਡ ਕਮੈਂਟ ਦੇ ਦੇ। Thank you.
ਨਹੀਂ ਨਹੀਂ, ਬਹੁਤ ਹੀ ਸੋਹਣੇ, ਬਹੁਤ ਹੀ ਸੋਹਣੀ ਲੱਗਣ ਦੀ ਮੇਰੀ ਮੰਮੀ। ਨਹੀਂ, ਬਹੁਤ ਸੋਹਣੇ ਲੱਗਣ ਡੇ, ਬਹੁਤ ਸੋਹਣੇ ਲੱਗਣ ਡੇ।
ਫਤਿਹ ਲੱਗਣ ਡਿਆ।
ਆ ਨਹੀਂ ਨਹੀਂ, ਬਹੁਤ ਵਧੀਆ ਲੱਗਣ ਡੇ। ਆਹ ਲਾਈਟ ਜਗ ਕੇ ਤੇ ਹੋਰ ਸੋਹਣੇ ਲੱਗਣ ਡੇ ਪਏ ਸਾਰੇ ਜਾਣੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਸੋਹਣੀਆਂ ਲੱਗਣ ਡੀਆਂ।
ਬਹੁਤ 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 ਪੈਸੇ ਪੈਸੇ ਜਿਹੜੇ ਲੱਗੇ ਆ ਨਾ ਇਹਨਾਂ ਦੇ ਵਿਚਾਰਿਆਂ ਦੇ, ਉਹ ਵਸੂਲ ਹੋ ਗਏ ਆ।
ਅੰਮਾ ਦੀ ਬੋਰੀ ਤੇਰਾ ਬਾਪ ਫੜੇ, ਨਦੀ ਦੇ ਕਿਨਾਰੇ ਘੋੜੀ ਘਾਹ ਚਰੇ। ਅੰਮਾ ਦੀ ਬੋਰੀ ਤੇਰਾ ਸੁਹਾਗਣ ਤੇਰੇ ਸ਼ਗਨ ਕਰੇ। ਤਾਈ ਵੇ ਸੁਹਾਗਣ ਤੇਰੇ ਸ਼ਗਨ ਕਰੇ, ਅੰਮਾ ਦੀ ਬੋਰੀ ਤੇਰਾ ਤਾਇਆ ਫੜੇ। ਤਾਈ ਵੇ ਸੁਹਾਗਣ ਤੇਰੇ ਸ਼ਗਨ ਕਰੇ, ਅੰਮਾ ਦੀ ਬੋਰੀ ਤੇਰਾ ਤਾਇਆ ਫੜੇ। ਲੱਗੀਆਂ ਵੀਰਾਂ ਤੈਨੂੰ ਮਾਈਆਂ ਵੇ ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ ਲਟਕੇ ਨੇ ਵਾਲ ਸੋਨੇ ਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹੀ ਨੀ। ਸੋਹਣਿਆ ਵੀਰਾ, ਮੈਂ ਤੈਨੂੰ। ਕਿਆ ਬਾਤ! Thank you so much, ਦਿਲੋਂ ਧੰਨਵਾਦ। ਓਏ ਹੋਏ, ਹੋ ਜਦੋਂ ਲੱਗੀਆਂ ਵੀਰਾ ਤੈਨੂੰ ਮਾਈਆਂ ਵੇ ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ ਲਟਕੇ ਨੇ ਵਾਲ ਸੋਨੇ ਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹੇ ਨੀ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹੇ ਨੀ। ਲਟਕੇ ਨੇ ਵਾਲ ਸੋਨੇ ਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹੇ ਨੀ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ।
ਜਦੋਂ ਲਿਆਂਦੀ ਵੀਰਾਂ ਡੋਲੀ ਵੇ, ਡੋਲੀ ਵਿੱਚ ਡੋਲੀ। ਬੰਨੋ ਨੀ ਬੰਨੋ ਇਹਨੂੰ ਸ਼ਗਨਾਂ ਦਾ ਗਾਨਾ, ਬੰਨੋ ਨੀ ਬੰਨੋ ਇਹਨੂੰ ਸ਼ਗਨਾਂ ਦਾ ਗਾਨਾ, ਗਾਨੇ ਦੀਆਂ ਲੜੀਆਂ ਨੇ ਚਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਨੂੰ ਚੱਲੀਏ, ਹੋ ਰੌਣਕ ਹੋ ਜਾਊ ਪੱਟ ਵੇ, ਚੱਲ ਮੇਲੇ ਨੂੰ ਚੱਲੀਏ। ਉਹ ਮਛਲੀ ਬਾਜ਼ਾਰ ਸ਼ੋਰਾ ਲੱਗੇ ਮਛਲੀ ਬਾਜ਼ਾਰ ਸ਼ੋਰਾ ਲੱਗੇ।
ਓਏ।
ਤੇਰੀ ਮਾਂ ਨੇ ਰਿੰਨਿਆ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਰੰਗ ਪਾਇਆ, ਲੱਖੇ ਦੀ ਚਾਦਰ ਉੱਤੇ ਸਲੇਟੀ ਰੰਗ ਪਾਇਆ, ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਰੰਗ ਪਾਇਆ, ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਰੰਗ ਪਾਇਆ, ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਰੰਗ ਪਾਇਆ, ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਰੰਗ ਪਾਇਆ।
ਆ ਹਾਂ।
ਜਿਹੜੇ ਕੁਆਰੇ ਆ ਉਹ ਥੋੜਾ ਇੰਤਜ਼ਾਰ ਕਰੋ, ਆਸ਼ੀਰਵਾਦ ਮਿਲ ਚੁੱਕਿਆ ਤੇ ਜਲਦੀ ਵਿਆਹ ਹੋ ਜਾਣਾ ਉਹਨਾਂ ਦਾ।
ਤੁਹਾਡੀ ਆਹ ਤੇ ਗਲਤ ਹੋ ਗਈ ਗੱਲ, ਆਹ ਤੇ ਗਲਤ ਹੋ ਗਈ ਗੱਲ।
ਹਾਂ, ਕੁਆਰੇ ਮਤਲਬ ਛੜੇ ਨਹੀਂ, ਨਹੀਂ, ਨਹੀਂ ਕੁਆਰੇ, ਮੈਂ ਤੁਹਾਡੀ ਸਪੋਰਟ ਚ ਹਾਂ। ਤੇ ਆਓ ਜੀ, ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇ ਆਕੜ ਵੇ ਮੈਂ ਸਹਿੰਦੀ ਨਾ, ਛਣਾ ਛਣਕ ਤੇਰੀ ਬੁੱਤ ਤੇਰੇ ਹੱਥ ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਕੱਟਣਾ ਏ ਕੱਢ, ਜੇ ਤੂੰ ਰੱਖਣਾ ਏ ਰੱਖ। ਮਈਓ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ, ਮਈਓ ਤੇਰੇ ਨਾਲ ਕੱਟੀਆਂ ਤੇ ਹੋਰ ਕੋਈ ਕੱਟੇ ਵੀ ਨਾ, ਮਈਓ ਤੇਰੇ ਨਾਲ ਵਸੀਆਂ ਤੇ ਹੋਰ।
ਕੋਈ ਵਸੇ ਵੀ ਨਾ। ਤੂੰ ਕਰੇ ਨਾ ਅੜੀਆਂ ਮੇਰਾ, ਮਈਓ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਮਈਓ ਤੇਰੇ ਨਾਲ ਕੱਟੀਆਂ ਤੇ ਹੋਰ ਕੋਈ ਕੱਟੇ ਵੀ ਨਾ। ਮਈਓ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਅੱਛਾ, ਹੁਣ ਤਾਂ ਭੈਣਾਂ ਜਸਕਰਨ ਦੇ ਵਿਆਹ ਦੇ ਚਾਅ 'ਚ ਨੱਚੀ ਜਾਂਦੀਆਂ ਤੇ ਵੀਡੀਓ ਬਣੀ ਜਾਂਦੀ ਹੈ ਫੋਨਾਂ 'ਚ, ਤੇ ਘਰੇ ਜਾ ਕੇ ਪਤਾ ਲੈਣਾ ਭਾਈ ਇਹਨਾਂ ਨੇ। ਹੁਣ ਤਾਂ ਗਿੱਧੇ 'ਚ ਚੱਲ ਜਾਣਾ ਤੇ ਕੀ ਕਹਿਣਾ? ਕੀ ਕਹਿਣਾ ਜੀ? ਜੁੱਤੀ ਪਟਿਆਲੇ ਦੀ, ਜੁੱਤੀ ਪਟਿਆਲੇ ਦੀ, ਲਾਹੌਰ ਦੀਆਂ ਵਾਲੀਆਂ, ਅੱਖਾਂ ਵਿੱਚ ਪਾਊਡਰ ਗੜਦਾ ਲੋਟਣ ਦਾ ਗਾਲੀਆਂ। ਜੁੱਤੀ ਪਟਿਆਲੇ ਦੀਆਂ, ਲਾਹੌਰ ਦੀਆਂ ਵਾਲੀਆਂ, ਅੱਖਾਂ ਵਿੱਚ ਪਾਊਡਰ ਗੜਦਾ ਲੋਟਣ ਦਾ। ਛਣਾ ਛਣਕ ਤੇਰੀ ਬੂਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਕੱਢਣਾ ਏ ਕੱਢ ਦੇ, ਤੂੰ ਰੱਖਣਾ ਏ। ਮਈਓ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਮਈਓ ਤੇਰੇ ਨਾਲ ਕੱਟੀਆਂ ਤੇ ਹੋਰ ਕੋਈ ਕੱਟੇ ਵੀ ਨਾ। ਮਈਓ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਕਿਆ ਬਾਤ! ਸੋ ਭੈਣੋ, ਆਪਣੇ ਆਪਣੇ ਨਾਂ ਤੇ ਤਾੜੀ ਲਾ ਲਓ ਇੱਕ ਜ਼ੋਰਦਾਰ। ਬਹੁਤ ਸੋਹਣਾ ਗਾਇਆ, ਸੱਚੀ ਬਹੁਤ ਸੋਹਣਾ ਗਾਇਆ। Thank you. ਔਰ ਹੁਣ ਸਾਰਿਆਂ ਦਾ ਕਹਿਣਾ ਹੈ,
ਕੀ ਕਹਿਣਾ ਜੀ?
ਸਾਡੇ ਜਸਕਰਨ ਦਾ ਵਿਆਹ,
ਓ ਬੱਲੇ,
ਹੋ ਸਾਨੂੰ ਗੋਡੇ ਗੋਡੇ ਚਾਅ,
ਓ ਸ਼ਾਬਾਸ਼।
ਸਾਡੇ ਜਸਕਰਨ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ।
ਹਾਂਜੀ, ਅੱਛਾ ਜੀ।
ਓਏ ਅਸੀਂ ਨੱਚੀ ਜਾਈਏ ਜੀ, ਧੂੜਾਂ ਪੱਟੀ ਜਾਈਏ।
ਅਸੀਂ ਨੱਚੀ ਜਾਈਏ ਜੀ, ਧੂੜਾਂ ਪੱਟੀ ਜਾਈਏ।
ਅਸੀਂ ਨੱਚੀ ਜਾਈਏ ਜੀ, ਧੂੜਾਂ ਅਸੀਂ ਨੱਚੀ ਜਾਈਏ ਜੀ, ਧੂੜਾਂ ਪੱਟੀ ਜਾਈਏ।
ਪੱਟੀ ਜਾਈਏ।
ਕਹਿੰਦੇ ਇਟਲੀ ਵਾਲੇ ਆ ਗਏ। ਹੋ ਰਾਇਆ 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 ਇਟਲੀ ਵਾਲਿਆਂ ਨੇ, ਐਦਾਂ ਨਹੀਂ ਗੱਲ ਬਣਨੀ। ਰਾਇਆ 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 ਇਟਲੀ ਵਾਲਿਆਂ ਨੇ ਮੈਨੂੰ ਪੰਜ ਸੌ ਦਾ ਨੋਟ ਫੜਾਇਆ। ਇਟਲੀ ਵਾਲਿਆਂ ਨੇ ਹੱਸ ਕੇ ਸ਼ਗਨ ਫੜਾਇਆ। ਇਟਲੀ ਵਾਲਿਆਂ ਨੇ ਹੱਸ ਕੇ ਸ਼ਗਨ ਫੜਾਇਆ। ਇਟਲੀ ਵਾਲਿਆਂ ਨੇ। ਅੱਛਾ, ਇੱਕ ਨੋਟ ਇਧਰੋਂ ਆਇਆ, ਇਹ ਕਿੱਥੋਂ ਆਇਆ? ਸੋ ਬਹੁਤ ਸਾਰਾ ਮਾਨ ਸਤਿਕਾਰ ਬੰਬੇ ਵਾਲੇ। ਅੱਛਾ, ਮੈਨੂੰ ਲੱਗਦਾ ਵੀ ਬੰਬੇ ਵਾਲੇ ਵੈਸੇ ਤਾਂ।
ਬੜੀਆਂ ਸੋਹਣੀਆਂ ਦਸਤਾਰਾਂ ਬੰਨੀਆਂ, ਪਰ ਬੰਬੇ ਵਾਲੇ ਮੈਨੂੰ ਲੱਗਦਾ ਹਿੰਦੀ ਜ਼ਿਆਦਾ ਲਾਈਕ ਕਰਦੇ ਨੇ। ਪੰਜਾਬੀ ਕੀ ਬਾਤ ਹੈ, ਫਿਰ ਆਪਣੇ ਨਾਂ ਤੇ ਤਾੜੀ ਲਾ ਲਓ, ਨਹੀਂ ਤੇ ਅਕਸਰ ਹੀ ਜੋ ਕਜਲਾ ਮੁਹੱਬਤ ਵਾਲਾ ਅੱਖੀਆਂ ਮੈਂ ਐਸਾ ਡਾਲਾ,
ਅੱਗੇ ਹੋ ਮਾਸੜ।
ਕਜਲੇ ਨੇ ਲੈ ਲਈ ਮੇਰੀ ਜਾਨ, ਹਾਏ ਵੇ ਮੈਂ ਤੇਰੇ ਕੁਰਬਾਨ। ਆਏ ਹਾਏ, ਕਹਿੰਦੇ ਮੈਂ ਵੀ ਭੂਆ ਤੇ ਨਾਲੇ ਵਿਚੋਲਣ, ਤੇ ਗੋਲਡਨ ਸੂਟ ਇਹਨਾਂ ਦਾ ਵੀ ਬੜਾ ਸੋਹਣਾ, ਬਹੁਤ ਸਾਰਾ ਮਾਨ ਸਤਿਕਾਰ। ਕਹਿੰਦੇ ਜੋੜੀਆਂ ਜੱਗ ਵਿੱਚ ਹੋਣ ਥੋੜੀਆਂ, ਕਹਿੰਦੇ ਸੱਚ ਸਿਆਣੇ। ਜੋੜੀਆਂ ਜੱਗ ਵਿੱਚ ਹੋਣ ਥੋੜੀਆਂ, ਕਹਿੰਦੇ ਸੱਚ ਸਿਆਣੇ, ਆ ਰਿਸ਼ਤੇ ਵਿੱਚ ਵਿਚੋਲਾ ਪਾਇਆ ਲਾ ਦਿੰਦਾ ਗੱਲ ਟਿਕਾਣੇ। ਕਹਿੰਦੇ ਬਹੁਤੀ ਦੇਰ ਛਪਾਣੀ ਹੁੰਦਾ ਸਾਕਾਂ ਦੇ ਵਿੱਚ ਓਹਲਿਆਂ ਨੂੰ, ਕਹਿੰਦੇ ਵਿਆਹ ਕਰਵਾ ਕੇ ਮਗਰੋਂ ਫਿਰ ਪੁੱਛਦਾ ਕੌਣ ਵਿਚੋਲਿਆਂ ਨੂੰ। ਤੇ ਭਾਈ ਕਾਕਾ ਤੂੰ ਵਿਚੋਲਣ ਨੂੰ ਨਹੀਂ ਭੁੱਲਣਾ, ਕਿਉਂਕਿ ਜਿਹੇ ਜੀ ਵਿਚੋਲਣ ਘੈਂਟ ਆਪ ਹੈ, ਉਹੋ ਜੀ ਵਹੁਟੀ ਲੱਭ ਕੇ ਦਿੱਤੀ ਹੈ, ਹੈਨਾ। ਭੂਆ ਦੇ ਫੇਸ ਤੇ ਸੱਚੀ ਗਲੋ ਬੜਾ ਆਈ ਜਾਂਦਾ, ਬਿਨਾਂ ਮੇਕਅਪ ਤੋਂ ਭੂਆ ਇੰਨੀ ਸੋਹਣੀ ਲੱਗੀ ਜਾਂਦੀ ਹੈ। ਹਾਂ ਤੇ ਮੈਨੂੰ ਗੋਡੇ ਗੋਡੇ ਚਾ, ਕਹਿੰਦੀ ਮੇਰੇ ਭਤੀਜੇ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ। ਕਹਿੰਦੇ ਮੁੰਡੇ ਦੀ ਭੂਆ ਬੜੀ ਸ਼ੌਕੀਨ, ਨਹੀਂ ਲਾਉਂਦੇ ਪਾਊਡਰ ਤੇ ਕਰੀਮ।
ਓ ਬੱਲੇ, ਓ ਸ਼ਾਬਾਸ਼,
ਮੁੰਡੇ ਦੀ ਭੂਆ ਬੜੀ ਸ਼ੌਕੀਨ, ਹੋ ਲਾਉਂਦੀ ਪਾਊਡਰ ਤੇ ਕਰੀਮ, ਹੋ ਤੁਰਦੀ ਠੁਮਕ ਠੁਮਕ, ਉਹ ਜੁੱਤੀ ਚੀਕੋ ਚੀਕੋ, ਉਹ ਤੁਰਦੀ ਠੁਮਕ ਠੁਮਕ, ਉਹ ਜੁੱਤੀ ਚੀਕੋ ਚੀਕੋ, ਉਹ ਤੁਰਦੀ ਠੁਮਕ ਠੁਮਕ, ਉਹ ਜੁੱਤੀ ਚੀਕੋ ਚੀਕੋ।
ਅੱਛਾ ਜੀ, ਓਏ ਹੋਏ,
Thank you, thank you so much. ਵਾਸ਼ਨਾ
ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ।
ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ।
ਓਏ
ਚਲੋ ਜੀ, ਓਨਲੀ ਦੋ ਚਾਰ ਬੋਲੀਆਂ ਤੁਹਾਡੇ ਰੂਬਰੂ ਔਰ ਉਸ ਤੋਂ ਬਾਅਦ ਮਾਫੀ ਚਾਹੁੰਦੀ ਹਾਂ ਇਸ ਪ੍ਰੋਗਰਾਮ ਦੀ ਸਮਾਪਤੀ।
ਗੋਲੀ ਏ ਆ ਰਿਕਾਰਡ ਕਰਨੇ ਅਸੀਂ, ਇਹ ਰਿਕਾਰਡ ਕਰਨੇ ਅਸੀਂ। ਹਾਂ, ਅਬ ਤੋ ਆਨਾ ਪੜੇਗਾ।
ਬਲਵਿੰਦਰ ਵੀ ਨਹੀਂ ਆਇਆ।
ਓਯੋ, ਇਹ ਵੀ ਫੜਿਆ ਗਿਆ ਈ, ਆ ਵੀ ਫੜਿਆ ਗਿਆ ਈ।
ਮੈਂ ਕਿਉਂ ਨਹੀਂ, ਤੁਹਾਨੂੰ ਪਤਾ ਨਾ ਸਾਰਾ ਕੁਝ।
ਨਾ, ਨਹੀਂ ਪਤਾ ਨਾ, ਸਾਨੂੰ ਨਹੀਂ ਕੁਝ ਵੀ ਪਤਾ।
ਮੇਰਾ ਵਿਆਹ ਹੀ ਮੈਂ ਇੱਥੇ ਤੱਕ ਪਹੁੰਚਿਆ ਹੀ ਨਹੀਂ ਵੀ ਸਾਨੂੰ ਨਹੀਂ ਆਇਆ।
ਇਹ ਹੈ ਮਾਮੀ, ਹੁਣੇ ਇਨਵੀਟੇਸ਼ਨ ਲੈ, ਹੁਣੇ ਇਨਵੀਟੇਸ਼ਨ ਲੈ, ਅਗਲੇ ਦੋਵਾਂ ਸਾਲਾਂ 'ਚ ਪੱਕਾ ਵਾ।
ਅਗਲੇ ਢਾਈ ਸਾਲ ਬਾਅਦ, ਇਹਦਾ ਢਾਈ ਸਾਲਾਂ ਬਾਅਦ ਹੋਣਾ ਜੇ ਵਿਆਹ।
ਅਗਲੇ ਦੋ ਇੱਕ
ਇੱਕ ਮਿੰਟ ਖਲੋ।
ਤੁਹਾਡੇ ਹੱਕ ਚ ਕੱਲਾ
ਦਾ ਮੜਾਸਾ ਨਾ ਹੋਵੇ, ਕੋਈ ਨਹੀਂ, ਮੌਕੇ ਤੇ ਵੇਖਾਂਗੇ। ਠੀਕ ਆ ਮਾਮੀ, ਤੁਸੀਂ ਵਿਆਹ ਤੇ ਆਉਣਾ। ਇੱਧਰ ਮਾਮੀ ਕਿੱਥੇ ਚਲ ਗਈ? ਉਹ
ਉਹ ਚੱਲ ਗਈ ਮਾਮੀ, ਪਰੇ ਚੱਲ ਗਈ ਆ, ਕੋਈ ਨਹੀਂ।
ਛਕ ਲਿਆ ਜੀ।
ਨਹੀਂ, ਛਕ ਲਿਆ ਵਾ।
ਡਨ, ਰੈਸਟ ਕਰੋ, ਰੈਸਟ ਕਰੋ ਯਾਰ।
ਰੈਸਟ ਕਰੋ, ਰੈਸਟ ਕਰੋ, ਰੈਸਟ ਕਰੋ।
ਚਲੋ ਆਪਾਂ ਰੈਸਟ ਕਰੀਏ।
ਆਪਾਂ ਵੀ ਰੈਸਟ ਕਰੀਏ।
Yes mom, yes, let's go.
ਚਲੋ ਚੱਲੀਏ।
ਸਵਾ ਦਾ ਹੋਏ ਆ। ਚਲੋ ਇੱਕ ਬਾਹਰ ਚੱਲੀਏ।
ਚਲੋ
ਬਾਏ ਬਾਏ ਕਲਿੱਪ ਬਣਾਈਆਂ ਤੇ ਚੱਲੀਏ।
ਆ ਗਈ ਓਏ ਮਾਮੀ।
ਸਾਡੇ ਅਮਰੀਕਾ ਐਸ ਕੋਰ ਆ ਵੀ ਐਸ ਕੋਰ ਲੱਗਣ ਡਈ।
ਇਹ ਜੀ ਕੌਰ ਵਾ,
ਆਇਓ ਕਿਤੇ
ਜੀ ਕੌਰ।
ਨਾ ਆਵੇ ਆਵੇ ਮੇਰਾ ਭਰਾ, ਭਰਾ ਮੈਂ ਛੋਟਾ, ਪੂਰੇ ਪੂਰੀ ਰੀਝ ਨਾਲ ਵਿਆਹਣਾ ਮੈਂ ਇਹਨੂੰ ਤੇ ਇਹਨੂੰ ਅਸੀਂ ਰੀਝ ਨਾਲ ਵਿਆਹਣਾ ਵਾ।
ਹੁਣ ਤੁਸੀਂ
ਬਾਹਰੋਂ ਛੱਡੋ, ਅਸੀਂ ਅੰਦਰੋਂ ਆ ਜਾਣਾ ਜੇ।
ਅੰਦਰ ਵਾਲੇ ਤੇ ਉਹਨੂੰ ਤਿਆਰ ਵਾ, ਉਹਨਾਂ ਨੂੰ ਨਹੀਂ ਸੱਦਣਾ।
ਅੰਦਰ ਕਿੱਥੇ ਚਲ ਜਾਣਾ ਵਾ?
ਰੌਲਾ ਪੈ ਗਿਆ, ਐਵੇਂ ਰੌਲਾ।
ਨਾ ਨਾ
ਇਹ ਸੱਚਾ ਹੀ ਰੌਲਾ ਪੈ ਗਿਆ, ਇਹ ਸੱਚਾ ਹੀ ਰੌਲਾ ਪੈ ਗਿਆ।
ਕਿ ਤੋੜਦੇ ਆ ਦੇ
ਵਿਨੋਦ, ਵਿਨੋਦ, ਕੀ ਗੱਲ ਹੋ ਗਈ? ਪੁਲਿਸ ਅੰਕਲ, ਕੀ ਗੱਲ ਹੋ ਗਈ?
ਕੋਈ ਥ੍ਰੈਟ ਥਰੂਟ ਨਹੀਂ ਗਾ, ਧੁੰਦ ਤਾਂ ਲੱਗ ਗਈ।
ਥਾਣੇਦਾਰ ਅੰਕਲ, ਕੀ ਗੱਲ ਹੋ ਗਈ? ਥਾਣੇਦਾਰ ਅੰਕਲ, ਕੀ ਗੱਲ ਹੋ ਗਈ?
ਆਪਾਂ ਨਾ ਐਕਚੁਅਲੀ ਨਾ ਇੰਟਰਵਿਊ ਦੇ ਚੱਕਰ 'ਚ ਨਾ
ਮੈਂ ਵੀ ਮੈਂ ਵੀ ਓਏ ਇੱਧਰ ਗੱਲ ਸੁਣ,
ਹਾਂ,
ਖੁੱਲੇ ਆਸਮਾਨ ਥੱਲੇ ਬਹਿ ਗਏ।
ਐਡਵੋਕੇਟ ਵੀ ਤਾਂ ਹੀ ਆ ਜੇ ਅਸੀਂ ਥੱਲਿਓਂ ਲਿਖ ਕੇ ਤੋਰਦੇ ਆ ਦੇ।
ਆਏ ਓਏ।
ਜੇ ਨਹੀਂ ਨਾ ਤੋਰਦੇ ਤੇ ਫਿਰ ਐਡਵੋਕੇਟ ਕਾਹਦੇ ਆ?
ਹਾਂਜੀ ਥਾਣੇਦਾਰ ਅੰਕਲ।
ਪੁਲਿਸ ਅੰਕਲ ਕੁਛ ਨਹੀਂ ਆਇਆ, ਕੋਈ ਥ੍ਰੈਟ ਥਰੂਟ ਨਹੀਂ ਗਈ।
ਮਾਮੀ ਇੱਕ ਗੱਲ ਦੱਸੀ।
ਮੈਂ ਧੁੰਦ ਤਾਂ ਸੀ ਆ ਗਈ, ਕੋਈ ਥ੍ਰੈਟ ਨਹੀਂ।
ਮਾਮਾ ਜੀ,
ਮੈਨੂੰ ਕਿਤੇ ਸਦੀਆਂ ਹੋ ਗਈਆਂ ਸੀ ਨੱਚ ਹੱਸ ਕੇ ਵੇਖੇ ਨੂੰ।
ਬਹੁਤ ਸੋਹਣਾ ਪ੍ਰੋਗਰਾਮ ਸੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ, ਬਹੁਤ ਬਹੁਤ ਮੁਬਾਰਕਾਂ।
ਰੀਅਲੀ ਬਹੁਤ ਮਜ਼ਾ ਆਇਆ। ਪ੍ਰੋਗਰਾਮ ਵੀ ਸਾਰੇ ਰੌਣਕ ਦੇ।
ਬਹੁਤ ਸੋਹਣਾ ਗਾਇਆ, ਬੜਾ ਸੋਹਣਾ, ਮਤਲਬ ਉਹਨੂੰ ਸੱਦਣ ਵਾਲੀ ਚੋਇਸ ਬੜੀ ਵਧੀਆ ਸੀ, ਬਹੁਤ ਸੋਹਣਾ ਗਾਇਆ।
ਓਕੇ ਭਾਜੀ, ਮੁਬਾਰਕਾਂ ਜੀ ਬਹੁਤ ਬਹੁਤ, ਮਿਲਦੇ ਆ ਨੈਕਸਟ ਪ੍ਰੋਗਰਾਮ।
ਨਹੀਂ, ਉਹ ਗੱਲ ਤੇ ਸੁਣ, ਇੱਕ ਵੀਡੀਓ ਜਿਹੜੀ ਪਿਛਲਾ ਵਲੌਗ ਪਾਇਆ ਸੀ ਨਾ, ਉਹ ਇੱਧਰ ਨੂੰ ਵੇਖ, ਉਹ ਟਿੱਕਾ ਵਾ, ਟਿੱਕਾ ਬਾਅਦ ਚ ਖਾਲੀ। ਜਿਹੜਾ ਪਿਛਲਾ ਵਲੌਗ ਪਾਇਆ ਸੀ ਨਾ, ਉਹ ਚ ਪੁੱਛਦੇ ਕੁੜੀ ਕੌਣ ਵਾ।
ਇਹ ਸਾਡੀ ਨੰਨੀ ਮੁੰਨੀ
ਇਹ ਕੁੜੀ ਹੈਗੀ ਸ਼ੇਰੇ ਦੀ ਭੈਣ ਤੇ ਜਸਕਰਨ ਦੇ ਤਾਏ ਦੀ ਕੁੜੀ ਆ, ਸਾ- ਸਾਡੇ ਮਾਮੇ ਦੀ ਕੁੜੀ ਆ।
ਤੇ ਸਾਡੇ ਮਾਮੇ ਦੀ ਕੁੜੀ ਤੇ ਮੇਰੇ ਭਰਾ ਦੀ
ਇਹ ਕੁੜੀ ਇਟਲੀ 'ਚ ਰਹਿੰਦੀ ਆ, ਇਹਦੀਆਂ ਦੋ ਬੇਟੀਆਂ ਵਾ ਤੇ ਇਹ ਵਿਆਹ ਵੇਖਣ ਆਈ ਹੁਣ। ਆ ਆਹੋ।
ਸਾਰਿਆਂ ਦੀ ਕੁੜੀ ਆ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਸੀਗਾ ਅੱਜ ਦਾ ਵਲੌਗ ਤੇ ਪਿਛਲਾ ਵਲੌਗ ਵੀ ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਤੇ ਅੱਜ ਦਾ ਵੀ ਬਹੁਤ ਇੰਜੋਏ ਕਰਨ ਵਾਲਾ ਸੀ। ਤੇ ਜੇ ਤੁਸੀਂ ਇੱਥੋਂ ਤੱਕ ਆ ਗਏ ਆ ਤੇ ਤੁਸੀਂ ਇੰਜੋਏ ਕੀਤਾ ਵਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਬਹੁਤ ਬਹੁਤ ਇੰਜੋਏ ਕੀਤਾ ਹੈ,
ਬਹੁਤ ਮਜ਼ਾ ਆਇਆ, ਬ- ਬੜੇ ਚਿਰ ਬਾਅਦ ਐਦਾਂ ਦਾ ਪ੍ਰੋਗਰਾਮ ਵੇਖਿਆ ਵਾ ਜਿੱਤੇ ਬਹੁਤ ਮਜ਼ਾ ਆਇਆ।
ਸਹੀ ਗੱਲ ਹੈ, ਇਹ 'ਚ ਕੋਈ ਸ਼ੱਕ ਨਹੀਂ, ਇਹ 'ਚ ਕੋਈ ਸ਼ੱਕ ਨਹੀਂ।
ਤੇ ਮੈਨੂੰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰਿਆਂ ਨੇ ਪਸੰਦ ਕੀਤਾ ਹੋਊ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ
ਵਲੌਗ ਨਹੀਂ, ਅਗਲੇ ਮੇਰੀ ਗੱਲ ਨਹੀਂ ਪੂਰੀ ਹੋਈ। ਵਲੌਗ ਹੋਰ ਵੀ ਆਉਣੇ ਆ ਹਲੇ, ਹਲੇ ਵਿਆਹ ਖਤਮ ਨਹੀਂ ਹੋਇਆ। ਕੱਲ ਨੂੰ ਹਲੇ ਸ਼ਗਨ ਵਾ, ਫਿਰ ਪਰਸੋਂ ਵਿੱਚ ਬ੍ਰੇਕ ਆ, ਉਸ ਦਿਨ ਸਾਡੇ ਘਰ ਬਥੇਰਾ ਰੌਲਾ ਰੱਪਾ ਹੋਣਾ ਸੀ, ਉਹ ਵੀ ਬਣਾਵਾਂਗੇ ਵਲੌਗ।
ਇੱਥੋਂ ਤਿਆਰ ਹੋਣਾ ਇੰਨੇ ਜਾਣਿਆਂ ਨੂੰ ਔਖਾ ਹੋ ਜਾਣਾ।
ਫਿਰ ਬਰਾਤ ਦਾ ਬਣਾਵਾਂਗੇ ਤੇ ਤੁਸੀਂ ਨਾਲ ਜੁੜੇ ਰਹੋ, ਇੰਜੋਏ ਕਰਿਓ।
ਵਿਨੋਦ ਨਹੀਂ,
ਹੁਣ ਮਾਮਾ ਜੀ, ਮਾਈਕ ਮਾਮਾ ਜੀ ਨੂੰ ਫੜਾ ਦੇ ਲੱਗਾ ਹੁਣ ਮੈਂ, ਹੁਣ ਬੋਲੋ ਤੁਸੀਂ।
ਹੁਣ ਮੈਨੂੰ ਚੇਤਾ ਹੀ ਭੁੱਲ ਗਿਆ ਮੈਂ ਭੁੱਲ।